ਬਟਾਲਾ ਦੇ ਸੁੰਦਰ ਨਗਰ ਮੁਹੱਲਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇੱਕ ਸਾਡੀ ਭੈਣ ਆ ਜੋ ਕਿ ਅਖਬਾਰਾਂ ਵੰਡਦੇ ਨੇ, ਜੋ ਕਿ ਉਹਨਾਂ ਦੇ ਪਹਿਲੇ ਪਿਤਾ ਸੀ, ਪਿਤਾ ਜੀ ਜਿਹੜੇ ਸੀਗੇ ਉਹ ਅਖਬਾਰ ਵੰਡਦੇ ਸੀਗੇ। ਹੁਣ ਇਹ ਸਾਡੀ ਭੈਣ ਅਖਬਾਰਾਂ ਵੰਡਦੀ ਹੈ, ਕਿਉਂਕਿ ਇਸ ਭੈਣ ਦੇ ਸਿਰ ਤੇ ਨਾ ਤਾਂ ਬਾਪ ਦਾ ਸਾਇਆ ਆ ਤੇ ਨਾ ਕੋਈ ਭਰਾ ਆ, ਔਰ ਇਹ ਦੋਵੇਂ ਹੀ ਮਾਵਾਂ ਧੀਆਂ ਇਸ ਘਰ ਦੇ ਵਿੱਚ ਰਹਿ ਰਹੀਆਂ ਨੇ, ਜਿਹੜਾ ਤੁਹਾਨੂੰ ਅਸੀਂ ਘਰ ਦਿਖਾਉਣ ਜਾ ਰਹੇ ਹਾਂ। ਔਰ ਇਸ ਭੈਣ ਨੂੰ ਮੁਸ਼ਕਲ ਕੀ ਆਈ ਆ? ਇਹ ਭੈਣ ਪਲੱਸ ਟੂ ਪਾਸ ਆ, ਨਾਲ ਇਸ ਭੈਣ ਨੇ ਫੈਸ਼ਨ ਡਿਜ਼ਾਈਨਰ ਦਾ ਡਿਪਲੋਮਾ ਕੀਤਾ ਹੋਇਆ ਆ। ਇਹ ਭੈਣ ਸਿਲਾਈ ਕਢਾਈ ਵੀ ਜਾਣਦੀ ਆ, ਔਰ ਇਹ ਅਖਬਾਰਾਂ ਵੰਡਣ ਤੇ ਕਿਉਂ ਮਜਬੂਰ ਆ? ਆਪਣੀ ਰੋਜੀ ਰੋਟੀ ਚਲਾਉਣ ਲਈ, ਆਪਣੀ ਮਾਂ ਦਾ ਪਾਲਣ ਪੋਸ਼ਣ ਕਰਨ ਲਈ, ਆਪਣਾ ਪਾਲਣ ਪੋਸ਼ਣ ਕਰਨ ਲਈ ਇਹ ਇਸ ਅ, ਅਖਬਾਰਾਂ ਵੰਡ ਕੇ ਆਪਣਾ ਗੁਜ਼ਰ ਕਰਦੀ ਆ। ਪਰ ਹੁਣ ਇੱਕ ਨਵੀਂ ਮੁਸੀਬਤ ਨੇ ਆ ਕੇ ਇਸ ਭੈਣ ਨੂੰ ਘੇਰ ਲਿਆ। ਆਓ ਗੱਲਬਾਤ ਕਰਦੇ ਹਾਂ ਉਹ ਭੈਣ ਨੂੰ ਕੀ ਮੁਸੀਬਤ ਆਈ ਆ, ਕੀ ਇਹਦਾ ਨਾਂ ਆ ਤੇ ਉਹਦੀ ਕੀ ਮਜਬੂਰੀ ਆ ਅੱਜ ਮੀਡੀਆ ਦੇ ਸਾਹਮਣੇ ਆਉਣ ਦੀ। ਆਓ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਆ ਇਹ ਭੈਣ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਜੀਤ ਕੌਰ ਆ।
ਅ, ਭੈਣ ਜੀ, ਤੁਸੀਂ ਕਿੰਨਾ ਪੜ੍ਹੇ ਹੋ? ਕੀ ਪਹਿਲਾਂ ਪਹਿਲਾਂ ਮੈਨੂੰ ਆਪਣੀ ਪਹਿਲੀ ਜ਼ਿੰਦਗੀ ਬਾਰੇ ਦੱਸੋ, ਕਿੰਨਾ ਪੜ੍ਹੇ ਹੋ, ਕੀ ਕੀ ਤੁਸੀਂ ਕੀਤਾ ਹੋਇਆ ਤੇ ਅਖਬਾਰਾਂ ਡਿਸਟਰੀਬਿਊਟ ਕਰਦੇ ਹੋ, ਇਹਦਾ ਕੀ ਕਾਰਨ ਆ?
ਮੈਂ ਪਹਿਲੋਂ ਤਾਂ ਇਕੱਲੀ ਪੜ੍ਹਾਈ ਕੀਤੀ ਸੀ, ਬਟ ਮੇਰੇ ਫਾਦਰ ਸਾਹਿਬ ਜਿਹੜੇ ਆ, ਉਹਨਾਂ ਦਾ ਅਖਬਾਰਾਂ ਵੰਡਣ ਟਾਈਮ ਹੀ ਉਹਨਾਂ ਦਾ ਸਵੇਰ ਦੇ ਮੋਰਨਿੰਗ ਟਾਈਮ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਹੋਣ ਨਾਲ ਉਹਨਾਂ ਦੀ ਲੱਤ ਟੁੱਟ ਗਈ ਸੀ। ਲੱਤ ਟੁੱਟਣ ਕਰਕੇ ਅਚਾਨਕ ਮਤਲਬ ਸਾਡੇ ਘਰ 'ਤੇ ਉਹ ਅੱਜ ਤੋਂ ਲਾ ਲਓ ਵੀ ਵੀਹ ਪੱਚੀ ਸਾਲ ਪਹਿਲਾਂ ਵੀ ਇੱਦਾਂ ਹੀ ਮੁਸੀਬਤ ਜੋ ਇਸ ਟਾਈਮ ਆਈ ਹੈ, ਇੱਦਾਂ ਹੀ ਮੁਸੀਬਤ ਆ ਗਈ ਸੀ, ਅਤੇ ਉਸ ਟਾਈਮ ਮੈਨੂੰ ਇਸ ਕੰਮ ਦੇ ਵਿੱਚ ਆਉਣਾ ਪਿਆ, ਕਿਉਂਕਿ ਕੋਸ਼ਿਸ਼ਾਂ ਤਾਂ ਫਾਦਰ ਸਾਹਿਬ ਨੇ ਬੜੀਆਂ ਕੀਤੀਆਂ ਸੀ ਵੀ ਮੈਂ ਇਸ ਕੰਮ ਵਿੱਚ ਨਾ ਆਵਾਂ, ਨਾ ਆਵਾਂ, ਬਟ ਫਿਰ ਵੀ ਜਦੋਂ ਕੋਈ ਰਾਹ ਨਹੀਂ ਲੱਭਾ ਤਾਂ ਫਿਰ ਮਤਲਬ ਪਾਲਣ ਪੋਸ਼ਣ ਕਰਨ ਵਾਸਤੇ ਜਾਂ ਉਹਨਾਂ ਦਾ ਇਲਾਜ ਕਰਨ ਵਾਸਤੇ ਮੈਨੂੰ ਇਸ ਕੰਮ ਦੇ ਵਿੱਚ ਆਉਣਾ ਹੀ ਪਿਆ।
ਤੁਹਾਡੀ ਫੈਮਿਲੀ 'ਚ ਹੋਰ ਕੌਣ ਕੌਣ ਆ ਤੁਹਾਡੇ ਤੋਂ ਸਿਵਾਏ?
ਮੈਂ, ਮੇਰੀ ਮਦਰ ਆ, ਵੱਡੇ ਸਿਸਟਰ ਨੇ, ਉਹ ਮੈਰਿਡ ਨੇ। ਹਾਂਜੀ, ਉਹ ਅੰਮ੍ਰਿਤਸਰ ਮੈਰਿਡ ਨੇ।
ਤੇ ਜਿਹੜਾ ਤੁਹਾਡਾ ਗੁਜ਼ਰ ਬਸਰ ਆ, ਇਹ ਸਿਰਫ ਅਖਬਾਰ ਡਿਸਟਰੀਬਿਊਟ ਕਰਨ ਨਾਲ ਹੀ ਚੱਲਦਾ ਹੈ ਕਿ ਜਾਂ ਹੋਰ ਵੀ ਕੋਈ ਕਾਰੋਬਾਰ ਹੈਗਾ ਨਾਲ?
ਫਿਲਹਾਲ ਤਾਂ ਜਿਹੜਾ ਹੁਣ ਥੋੜ੍ਹਾ ਟਾਈਮ ਸੀ, ਉਹ ਤਾਂ ਅਖਬਾਰਾਂ ਮਤਲਬ ਅਖਬਾਰ ਤੋਂ ਹੀ ਚੱਲ ਰਿਹਾ ਸੀ। ਵੈਸੇ ਮੈਂ ਨਾਲ ਨਾਲ ਸਿਲਾਈ ਕਢਾਈ ਦਾ ਕੰਮ ਕਰ ਰਹੀ ਸੀ। ਜਿਹੜੀ ਮੇਰੀ ਅੱਖ ਦੀ ਪ੍ਰੋਬਲਮ ਆ ਗਈ ਆ, ਉਹਦੇ ਨਾਲ ਫਿਰ ਮੇਰੇ ਕੋਲ ਮਤਲਬ ਅੱਖ ਤੋਂ ਕੰਮ ਸਿਲਾਈ ਦਾ ਹੋ ਨਹੀਂ ਸੀ ਰਿਹਾ। ਕੰਪਿਊਟਰ ਦਾ ਕਰਨੀ ਆ, ਤੁਹਾਨੂੰ ਪਤਾ ਉਹ ਵੀ ਫਿਰ ਕਿਤੇ ਕਰਾਂਗੀ ਤਾਂ ਕੰਪਿਊਟਰ ਵੀ ਨਹੀਂ ਚੱਲ ਸਕਦਾ ਮਤਲਬ ਅੱਖਾਂ ਤੋਂ ਬਗੈਰ।
ਹੁਣ ਤੁਹਾਨੂੰ ਦੱਸ ਰਹੀ ਹੈ ਭੈਣ ਕਿ ਇਸ ਭੈਣ ਨੇ ਕੰਪਿਊਟਰ ਦਾ ਵੀ ਇਹ ਡਿਪਲੋਮਾ ਕੀਤਾ ਆ, ਫੈਸ਼ਨ ਡਿਜ਼ਾਈਨਰ ਦਾ ਕੀਤਾ, ਸਿਲਾਈ ਕਢਾਈ ਦਾ ਕੰਮ ਕਰਦੇ ਨੇ, ਪਰ ਕਿਤੇ ਨਾ ਕਿਤੇ ਕਹਿੰਦੇ ਨੇ ਨਾ, ਦੰਦ ਗਏ ਤੇ ਸਵਾਦ ਗਿਆ, ਅੱਖਾਂ ਗਈਆਂ ਤੇ ਜਹਾਨ ਗਿਆ। ਸੋ ਇਹ ਇਸੇ ਦੇ ਤਹਿਤ ਹੀ ਇਸ ਭੈਣ ਨਾਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਆ, ਜੋ ਕਿ ਇਸ ਭੈਣ ਦੀ ਅੱਖ ਦੀ ਰੋਸ਼ਨੀ ਜਿਹੜੀ ਆ ਉਹ ਚਲੀ ਗਈ ਆ ਔਰ ਇਸ ਭੈਣ ਨੇ ਹੁਣ ਆਪਣਾ ਵੀ ਗੁਜ਼ਰ ਬਸਰ ਕਰਨਾ ਆ ਔਰ ਨਾਲ ਇੱਕ ਬਜ਼ੁਰਗ ਮਾਂ ਦਾ ਵੀ ਇਹਦੇ ਉੱਪਰ ਹੀ ਜੋ ਵੀ ਡਿਪੈਂਡ ਆ, ਜਿਹੜੀ ਇਹਨਾਂ ਦੀ ਮਾਂ ਆ ਉਹ ਵੀ ਇਹਨਾਂ ਦੇ ਉੱਪਰ ਡਿਪੈਂਡ ਆ। ਪਰ ਜਦੋਂ ਕਹਿੰਦੇ ਆ ਨਾ ਕਿ ਕਮਾਉਣ ਵਾਲਾ ਹੀ ਆਪਣੀਆਂ ਅੱਖਾਂ ਖੋ ਬੈਠੇ ਤੇ ਉਹ ਜਹਾਨ ਜਿਹੜਾ ਸਾਰਾ ਅੰਧੇਰਾ ਨਜ਼ਰ ਆਉਂਦਾ ਆ। ਸੋ ਇਸ ਭੈਣ ਦੀ ਅੱਖ ਦੀ ਰੋਸ਼ਨੀ ਚਲੀ ਗਈ ਆ ਔਰ ਇਸ ਭੈਣ ਦੀ ਹਾਲਾਤ ਇਹ ਨੇ ਘਰ ਦੇ ਕਿ ਕੋਈ ਹੋਰ ਇਹਨਾਂ ਦਾ ਸਹਾਰਾ ਨਹੀਂ ਆ, ਕੋਈ ਹੋਰ ਆਮਦਨ ਦਾ ਸਾਧਨ ਨਹੀਂ ਆ। ਪਰ ਇਹ ਭੈਣ ਅੱਜ ਜਥੇਬੰਦੀਆਂ, ਸਮਾਜ ਸੇਵਿਕ ਸੰਸਥਾਵਾਂ ਅਤੇ ਬੁੱਧੀਜੀਵੀਆਂ ਨੂੰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਗੁਹਾਰ ਲਾਉਂਦੇ ਹਾਂ ਕਿ ਇਸ ਭੈਣ ਦੀ ਮਦਦ ਕੀਤੀ ਜਾਏ ਔਰ ਇਹਦੇ ਜਿਹੜੀ ਅੱਖ ਦੀ ਰੋਸ਼ਨੀ ਆ ਉਹ ਉਹ ਆ ਸਕੇ, ਇਲਾਜ ਕਰਾ ਸਕੇ, ਪਰ ਇਲਾਜ ਕਰਾਉਣ ਦੇ ਇਹ ਸਮਰੱਥ ਨਹੀਂ ਹੈ ਭੈਣ। ਆਓ ਗੱਲਬਾਤ ਕਰਦੇ ਹਾਂ ਕਿ ਇਸ ਭੈਣ ਨੇ ਕਿਸੇ ਡਾਕਟਰ ਨੂੰ ਦਿਖਾਇਆ ਆ ਤੇ ਡਾਕਟਰਾਂ ਦਾ ਕੀ ਕਹਿਣਾ ਆ। ਤੁਸੀਂ ਭੈਣ ਜੀ ਕਿਸੇ ਡਾਕਟਰ ਨੂੰ ਦਿਖਾਇਆ ਜਾ ਕੇ?
ਹਾਂਜੀ, ਮੈਂ ਬਹੁਤ ਆਪਣੇ ਮਤਲਬ ਸ਼ਹਿਰ ਦੇ ਵੀ, ਹੋਰ ਵੀ ਨਾਲ ਲਾਗੇ ਛਾਗੇ ਦੇ ਇਲਾਕਿਆਂ ਦੇ ਵਧੀਆ ਤੋਂ ਵਧੀਆ ਡਾਕਟਰਾਂ ਨੂੰ ਦਿਖਾ ਚੁੱਕੀ ਹਾਂ, ਬਟ ਉਹ ਆਪਰੇਸ਼ਨ ਹੀ ਕਹਿ ਰਹੇ ਨੇ। ਬਸ ਇੱਕ ਦੋ ਮਤਲਬ ਉਸੇ ਹੋਸਪਿਟਲਾਂ ਦੇ, ਚਲੋ ਵੀ ਕਿਸੇ ਨੇ ਮੈਨੂੰ ਇਹ ਕਿਹਾ ਵੀ ਪਹਿਲੋਂ ਆਪਣੇ ਤੁਸੀਂ ਪਰਦੇ ਚੈੱਕ ਕਰਾਓ, ਕਿਉਂਕਿ ਉਹ ਡਾਕਟਰ ਗਰੰਟੀ ਨਹੀਂ ਦੇ ਰਹੇ ਵੀ ਆਹ ਆਪਰੇਸ਼ਨ ਕਰਵਾ ਕੇ ਵੀ, ਲੈਂਜ ਪਵਾ ਕੇ ਵੀ ਤੁਹਾਡੀ ਰੋਸ਼ਨੀ ਵਾਪਸ ਆਏਗੀ ਜਾਂ ਨਹੀਂ ਆਏਗੀ, ਇਹਦਾ ਕੋਈ ਮਤਲਬ ਪੱਕਾ ਭਰੋਸਾ ਨਹੀਂ ਹੈਗਾ।
ਮਤਲਬ ਡਾਕਟਰਸ ਤੁਹਾਨੂੰ ਆਪਰੇਸ਼ਨ ਕਹਿ ਰਹੇ ਨੇ, ਪਰ ਕੋਈ ਗਰੰਟੀ ਨਹੀਂ ਦੇ ਰਹੇ ਕਿ ਤੁਹਾਡੀ ਰੋਸ਼ਨੀ ਵਾਪਸ ਆਏਗੀ ਜਾਂ ਨਹੀਂ ਆਏਗੀ।
ਜੀ, ਹਾਂਜੀ।
ਤੇ ਕਿੰਨਾ ਕੁ ਖਰਚਾ ਡਾਕਟਰਸ ਨੇ ਤੁਹਾਨੂੰ ਦੱਸਿਆ ਆਪਰੇਸ਼ਨ ਦਾ?
ਡਾਕਟਰਾਂ ਨੇ ਤਾਂ ਸਾਰੇ, ਹਰ ਇੱਕ ਡਾਕਟਰ ਦਾ ਆਪਣਾ ਆਪਣਾ ਹੀ ਖਰਚਾ ਵਾ, ਮਤਲਬ ਲਾ ਲਓ ਵੀ ਉਹਨਾਂ ਨੇ ਅੱਸੀ ਪੰਜਾਹ ਦੇ ਉੱਪਰ ਹੀ ਦੱਸਿਆ ਵਾ, ਨੀਚੇ ਕੁਛ ਨਹੀਂ ਨਹੀਂ ਦੱਸਿਆ।
ਤੇ ਫਿਰ ਵੀ ਕਹਿ ਰਹੇ ਆਪਰੇਟ ਕਰਨ ਦੇ ਬਾਵਜੂਦ ਵੀ ਤੁਹਾਨੂੰ ਕਿਹਾ ਜਾ ਰਿਹਾ ਕਿ ਕੋਈ ਗਰੰਟੀ ਨਹੀਂ ਆ ਅੱਖ ਦੀ ਰੋਸ਼ਨੀ ਵਾਪਸ ਆਉਣ ਦੀ।
ਹਾਂਜੀ।
ਪਰ ਹੁਣ ਸਾਨੂੰ ਪਤਾ ਲੱਗਾ ਆ ਕਿ ਤੁਹਾਨੂੰ ਇੱਕ ਉਮੀਦ ਦੀ ਕਿਰਨ ਜਾਗੀ ਆ ਕਿ ਕਿਸੇ ਨੇ ਤੁਹਾਨੂੰ ਇਹ ਕਿਹਾ ਆ ਕਿ ਤੁਸੀਂ ਅੱਖ ਦਾ ਜਿਹੜੇ ਪਰਦੇ ਨੇ ਉਹ ਚੈੱਕ ਕਰਾਓ। ਉਹਦੇ ਬਾਰੇ ਥੋੜ੍ਹਾ ਸਾਨੂੰ ਦੱਸੋ।
ਉਹ ਕੁਛ ਉਮੀਦ ਕਿਸੇ ਚਲੋ ਵੀਰ ਭਰਾ ਨੇ ਜਾਂ ਕਿਸੇ ਮਤਲਬ ਮਾਤਾ ਜੀ ਸੀ ਕੋਈ, ਉਹ ਕਹਿੰਦੇ ਵੀ ਮੇਰੀ ਵੀ ਮਤਲਬ ਕੋਈ ਉਹਨਾਂ ਦੀ ਭਾਬੀ ਸੀ, ਉਹਨੂੰ ਵੀ ਸੇਮ ਪ੍ਰੋਬਲਮ ਮੇਰੇ ਵਾਲੀ ਆਈ ਸੀ ਅਤੇ ਉਹ ਕਹਿੰਦੇ ਵੀ ਉਹਨਾਂ ਦਾ ਵੀ ਸੇਮ ਮਤਲਬ ਆਪਰੇਸ਼ਨ ਹੱਲ ਨਹੀਂ ਸੀ ਹੋਇਆ। ਉਹਨਾਂ ਨੇ ਮਤਲਬ ਜਿਹੜਾ ਪਰਦੇ ਦੇ ਮਤਲਬ ਉੱਪਰ ਖੂਨ ਜੰਮਿਆ ਦਾ ਵਾ, ਉਹਨੂੰ ਮਤਲਬ ਡਾਕਟਰਾਂ ਨੇ ਆਪਣੀ ਟਰੀਟਮੈਂਟ ਨਾਲ ਉਹਨੂੰ ਪਿਘਲਾਇਆ ਸੀ ਜਾਂ ਉਹਨੂੰ ਦੂਰ ਕੀਤਾ ਸੀ, ਕੋਈ ਡਰੋਪ ਜਾਂ ਕੁਛ, ਜਾਂ ਕੋਈ ਇੰਜੈਕਸ਼ਨ ਆਂਦੇ ਵੀ ਉਹ ਹੋਏਗਾ ਟਰੀਟਮੈਂਟ ਤੇ ਪੁੱਤਰ ਤੇਰੀ ਅੱਖ ਆਏਗੀ, ਨਹੀਂ ਤੇ ਨਹੀਂ, ਮਤਲਬ ਤੂੰ ਆਪਰੇਟ ਜਿਹੜਾ ਵਾ ਉਹ ਇਹਦਾ ਹੱਲ ਨਹੀਂ ਹੈਗਾ, ਪਹਿਲੋਂ ਉਹ ਇਹਦਾ ਹੱਲ ਪਰਦਾ ਸਾਫ਼ ਕਰਨਗੇ, ਫਿਰ ਤੇਰਾ ਆਪਰੇਟ ਹੋਏਗਾ।
ਤੇ ਜਿਹੜਾ ਇਹ ਤੁਹਾਨੂੰ ਦੱਸਿਆ ਗਿਆ ਆ ਕਿ ਪਰਦਾ ਸਾਫ਼ ਕਰਨਾ ਆ ਜਾਂ ਫਿਰ ਤੁਹਾਡੀ ਅੱਖ ਦਾ ਇਲਾਜ ਹੋ ਸਕਦਾ, ਇਹ ਟਰੀਟਮੈਂਟ ਕਿੰਨੇ ਕਿੰਨਾ ਕੁ ਕੋਸਟਲੀ ਤੁਹਾਨੂੰ ਦੱਸਿਆ ਗਿਆ ਆ?
ਮੈਂ ਹਜੇ ਇਸ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਜੀ ਹੈਗੀ, ਕਿਉਂਕਿ ਮੈਂ ਹਜੇ ਤੱਕ ਮੈਨੂੰ ਮੈਂ ਕੱਲ੍ਹ ਦਾ ਆਪਣੇ ਵੀਰ ਇੱਥੇ ਡਾਕਟਰ ਨੇ, ਮੈਂ ਕਾਫੀ ਜਾਣਿਆਂ ਨੂੰ ਕਹਿ ਚੁੱਕੀ ਹਾਂ ਵੀ ਮੈਨੂੰ ਕੋਈ ਪਰਦੇ ਵਾਲਾ ਡਾਕਟਰ ਦੱਸੋ, ਅਤੇ ਉਹਦੇ ਉਹਨਾਂ ਨੇ ਮਤਲਬ ਮੈਨੂੰ ਹਜੇ ਐਡਰੈਸ ਮਤਲਬ ਅੱਜ ਦਿੱਤੇ ਨੇ, ਅਤੇ ਹੁਣ ਮੈਂ ਮੰਡੇ ਨੂੰ ਜਾ ਕੇ ਅਤੇ ਆਪਣਾ ਦਿਖਾਵਾਂਗੀ ਕਿਸੇ ਨਾ ਕਿਸੇ ਪਰਦੇ ਵਾਲੇ ਡਾਕਟਰ ਨੂੰ।
ਮੈਂ ਤੁਹਾਡੀ ਭੈਣ ਜੀ ਦੇਖੀ ਸੀ, ਇੱਕ ਅੱਗੇ ਵੀ ਵੀਡੀਓ ਪਈ ਸੀਗੀ, ਤੁਸੀਂ ਮਤਲਬ ਕਿ ਮਦਦ ਦੀ ਗੁਹਾਰ ਲਗਾਈ ਸੀਗੀ। ਮੈਂ ਚੈ ਵੇਖ ਕੇ ਮੀਡੀਆ ਤੋਂ ਮੈਂ ਤੁਹਾਡੇ ਕੋਲ ਆਈ ਹਾਂ। ਮਤਲਬ ਤੁਹਾਨੂੰ ਹੁਣ ਤੱਕ ਕਿਸੇ ਸਮਾਜ ਸੇਵੀ ਸੰਸਥਾ ਵੱਲੋਂ ਜਾਂ ਕਿਸੇ ਬੁੱਧੀਜੀਵ ਵੱਲੋਂ ਕੋਈ ਮਦਦ ਦੀ ਆਫਰ ਹੋਈ ਹੈ?
ਹਾਂਜੀ, ਹੈਲਪ ਲਈ ਤਾਂ ਸਾਰੇ ਹੀ ਕਹਿ ਰਹੇ ਨੇ, ਉਹ ਕਹਿ ਰਹੇ ਨੇ ਵੀ ਜਿੰਨਾ ਵੀ ਖਰਚਾ ਆਏਗਾ, ਮਤਲਬ ਕਹਿ ਰਹੇ ਨੇ ਆਪਣੇ ਵੀਰ ਜਥੇਬੰਦੀਆਂ ਲਾ ਲਓ ਵੀ ਆਪਣੇ ਗੱਤਕਾ ਪਾਰਟੀ ਜਥੇਬੰਦੀ ਆ, ਉਹ ਕਹਿੰਦੇ ਵੀ ਅਸੀਂ ਹੈਲਪ ਕਰਾਂਗੇ। ਇੱਕ ਵੀਰ ਹੋਰ ਆ, ਉਹਨਾਂ ਦਾ ਮੈਂ ਨਾਮ ਨਹੀਂ ਜਾਣਦੀ, ਉਹਨਾਂ ਵੀ ਕਿਹਾ ਵੀ ਤੁਸੀਂ ਡਾਕਟਰ ਦਾ ਜੋ ਵੀ ਉੱਥੇ ਖਰਚਾ ਆਏਗਾ ਸਾਨੂੰ ਡਾਕਟਰ ਕੋਲੋਂ ਪਵਾ ਦਿਓ। ਉਹ ਤਾਂ ਹੁਣ ਉਹਨਾਂ ਦਾ ਉੱਥੇ ਹੀ ਆ ਨਾ ਵੀ ਜਿੱਥੇ ਡਾਕਟਰ ਕਹੇਗਾ, ਅਤੇ ਉਹਨਾਂ ਨੂੰ ਮਤਲਬ ਮੈਂ ਡਾਕਟਰ ਕੋਲੋਂ ਇਨਫੋਰਮੇਸ਼ਨ ਲੈ ਕੇ ਉਹਨਾਂ ਨੂੰ ਦੱਸ ਦਾਂਗੀ, ਜੋ ਖਰਚਾ ਆਏਗਾ ਉਹ ਆਪੇ ਹੀ ਪੇ ਕਰ ਦੇਣਗੇ। ਅਤੇ ਬਟ ਜਿਹੜਾ ਆਉਣ ਜਾਣ ਦਾ ਹੁਣ ਹੁਣ ਤੱਕ ਜੋ ਵੀ ਮੈਂ ਡਾਕਟਰਾਂ ਕੋਲ ਕਰ ਚੁੱਕੀ ਹਾਂ, ਉਹ ਮੇਰੀ ਚਲੋ ਕੁਛ ਪਰਿਵਾਰ ਨੇ ਕੁਛ ਮਤਲਬ ਹੈਲਪਰ ਕੀਤੀ ਦੀ ਆ, ਅਤੇ ਉਹ ਉਸੇ ਚੀਜ਼ 'ਤੇ ਮੈਂ ਆਪਣਾ ਖਰਚਾ ਚਲਾ ਰਹੀ ਹਾਂ। ਇਹ ਆ ਮੇਰੇ ਅਖਬਾਰ ਵਾਲੇ ਕਾਫੀ ਚਲੋ ਜਿੰਨੇ ਜੋਗੇ ਹੈਗੇ ਨੇ ਉਹ ਹੈਲਪ ਕਰ ਰਹੇ ਨੇ, ਜਿਨ੍ਹਾਂ ਦੇ ਮੈਂ ਘਰ ਅਖਬਾਰਾਂ ਪਾ ਰਹੀ ਹਾਂ ਨਾ, ਉਹਨਾਂ ਨੇ ਮੇਰੀ ਕਾਫੀ ਮਦਦ ਕੀਤੀ ਆ। ਮੇਰੀਆਂ ਪੇਮੈਂਟਾਂ ਵੀ ਕਾਫੀ ਨੇ ਵੀ ਜਿਹੜੀਆਂ ਮਤਲਬ ਮੈਂ ਸਮਝ ਲਓ ਵੀ ਨਿਆਣਪੁਣੇ ਵਿੱਚ ਜਾਂ ਕਿੱਦਾਂ ਵੀ ਜਾਂ ਕੀ ਆ, ਮੈਂ ਪੇਮੈਂਟਾਂ ਅਖਬਾਰ ਦੀਆਂ ਕਰ ਚੁੱਕੀ ਹਾਂ, ਬਟ ਮੇਰੀਆਂ ਕਈ ਪਰਸਨ ਇੱਦਾਂ ਦੇ ਨੇ ਜਿਨ੍ਹਾਂ ਮੇਰੀਆਂ ਪੇਮੈਂਟਾਂ ਡੱਕੀਆਂ ਦੀਆਂ ਨੇ, ਕਿਉਂਕਿ ਮੈਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਇਹੋ ਹੀ ਬੇਨਤੀ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਮੈਂ ਇਹੋ ਹੀ ਕਹਿਣਾ ਚਾਹੁੰਦੀ ਹਾਂ ਵੀ ਮੇਰੀ ਹੋਰ ਭਾਵੇਂ ਹੈਲਪ ਨਾ ਕਰੋ, ਬਟ ਜੋ ਮੇਰਾ ਬਣਦਾ ਵਾ ਨਾ ਮੇਰੀ ਉਹੋ ਹੀ ਦੇ ਦਿਓ, ਕਿਉਂਕਿ ਮੈਨੂੰ ਇਸ ਵਕਤ ਪੈਸੇ ਪੈਸੇ ਦੀ ਲੋੜ ਆ ਅਤੇ ਮੇਰੇ ਮੇਰੇ ਕੋਲ ਪੈਸੇ ਨਹੀਂ ਹੈਗੇ, ਅਤੇ ਮੈਂ ਡਾਕਟਰਾਂ ਕੋਲ ਵੀ ਜਾਣਾ, ਕਿਰਾਏ ਵੀ ਖਰਚਣੇ ਨੇ ਬੱਸਾਂ ਦੇ, ਅਤੇ ਮੇਰੇ ਕੋਲ ਪੈਸੇ ਨਹੀਂ ਹੈਗੇ, ਅਤੇ ਪਲੀਜ਼ ਮੇਰੇ ਉਹੋ ਹੀ ਪੈਸੇ ਜਿਹੜੇ ਨੇ, ਮੈਂ ਤੁਹਾਡੀ ਉਹੋ ਹੀ ਹੈਲਪ ਸਮਝਾਂਗੀ, ਪਲੀਜ਼ ਮੇਰੀ ਉਹੋ ਹੀ ਜਿਹੜੀ ਆ ਪੇਮੈਂਟਾਂ ਮੇਰੀਆਂ ਦੇ ਦਿਓ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੀ ਅੱਖ ਦੀ ਰੋਸ਼ਨੀ ਜਿਹੜੀ ਹੈ ਇਹ ਚਲੀ ਗਈ ਹੈ ਔਰ ਕਦੋਂ ਪਤਾ ਲੱਗਾ?
ਮੈਨੂੰ ਮਤਲਬ ਮੈਂ ਸੋ ਕੇ ਉੱਠੀ ਸੀ ਇੱਕ ਦਿਨ ਅਤੇ ਮਤਲਬ ਮੈਨੂੰ ਇੱਦਾਂ ਹੀ ਵੀ ਮੈਨੂੰ ਕਦੇ ਪਹਿਲਾਂ ਵੀ ਹੋ ਜਾਂਦਾ ਸੀ ਬਚਪਨ 'ਚ ਵੀ ਕਦੀ ਕੀੜੀ ਕੂੜੀ ਅੱਖ 'ਤੇ ਲੜ ਜਾਣੀ ਅਤੇ ਦਿਨ ਨੂੰ ਚੜ੍ਹਨਾ ਅਤੇ ਅੱਖ ਬੰਦ ਹੋਈ ਹੁੰਦੀ ਹੈ, ਅਤੇ ਮੈਨੂੰ ਇੱਦਾਂ ਹੀ ਮਤਲਬ ਮਹਿਸੂਸ ਹੋ ਰਿਹਾ ਸੀ ਆਪਣੇ ਆਪ ਨੂੰ ਮੇਰੀ ਅੱਖ ਨਾ ਬੰਦ ਆ। ਵੀ ਜਿੱਦਾਂ ਮੈਂ ਮਤਲਬ ਦੋ ਤਿੰਨ ਵਾਰੀ ਫੇਸ ਆਪਣਾ ਵਾਸ਼ ਕੀਤਾ, ਫਿਰ ਮੈਂ ਆਪਣਾ ਮਤਲਬ ਵੇਖਿਆ, ਮੰਮੀ ਨੂੰ ਆਪਣੇ ਕਿਹਾ ਮੈਂ ਮੇਰੀ ਅੱਖ 'ਤੇ ਕੁਛ ਲੱਗਾ ਵਾ ਜਾਂ ਕੀ? ਆਂਦੇ ਵੀ ਚੱਲ ਕੋਈ ਨਹੀਂ, ਆਈ ਡਰੋਪ ਜਿਹੜੇ ਪਾਉਣ ਡਈ ਆ ਨਾ ਵੀ ਇੱਕ ਤੋਂ ਦੋ ਵਾਰੀ, ਤਿੰਨ ਵਾਰੀ ਪਾ, ਜਿੱਦਾਂ ਉਹਨਾਂ ਤਿੰਨ ਵਾਰੀ ਕਿਹਾ, ਦੋ ਤਿੰਨ ਵਾਰੀ ਹੋਰ ਪਾ, ਕੋਈ ਨਹੀਂ ਕੁਛ ਆ ਗਿਆ ਹੁਣ ਅੱਗੇ ਸਾਫ਼ ਹੋ ਜਾਏਗਾ। ਪਰ ਉਹ ਹੌਲੀ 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 ਮਤਲਬ ਜਿਸ ਦਿਨ ਇਹ ਮਹਿਸੂਸ ਹੋਇਆ ਸੀ, ਲਾ ਲਓ ਵੀ ਮੈਂ ਕੋਈ ਪੰਜਾਹ ਸੱਠ ਫੁੱਟ ਮਤਲਬ ਮੀਟਰ ਤੱਕ ਦੇਖ ਸਕਦੀ ਸੀ, ਪਰ ਉਹ ਥੋੜ੍ਹੇ ਹੀ ਦਿਨਾਂ ਦੇ ਵਿੱਚ ਵਿੱਚ ਫਿਰ ਉਹ ਜਿਹੜਾ ਸੀ ਜਿਹੜਾ ਮਤਲਬ ਪੰਜਾਹ ਸੱਠ ਮੀਟਰ ਤੱਕ ਦੇਖਦੀ, ਮੁੜ ਕੇ ਫਿਰ ਹੌਲੀ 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 ਬੰਦ ਹੋ ਗਿਆ ਚੌਂ ਪੰਜਾਂ ਦਿਨਾਂ ਦੇ ਵਿੱਚ।
ਤੇ ਹੁਣ ਤੁਹਾਡੀ ਜਿਹੜੀ ਅੱਖ ਆ ਬਿਲਕੁਲ ਬੰਦ ਆ, ਇਸ ਅੱਖ ਚੋਂ ਕੁਝ ਵੀ ਨਜ਼ਰ ਨਹੀਂ ਆਉਂਦਾ? ਔਰ ਕਿਹੜੀ ਅੱਖ ਆ?
ਮੇਰੀ ਮਤਲਬ ਖੱਬੀ ਅੱਖ ਆ ਅਤੇ ਇਹਦੇ ਵਿੱਚੋਂ ਕੁਛ ਵੀ ਨਜ਼ਰ ਨਹੀਂ ਆਉਂਦਾ। ਇਹਦੇ ਨਾਲ ਹੀ ਮੇਰੀ ਜਿਹੜੀ ਸੱਜੀ ਅੱਖ ਆ, ਉਹਦਾ ਵੀ ਜਿਹੜਾ ਨੰਬਰ ਆ ਇਸ ਵਕਤ ਮਤਲਬ ਤਿੰਨ ਚਾਰ ਨੰਬਰ ਜਿਹੜਾ ਉਹ ਮਤਲਬ ਹੋ ਗਿਆ ਦਾ। ਜੇ ਮੈਂ ਤਿੰਨ ਚਾਰ ਨੰਬਰ ਦੀ ਕਿਸੇ ਦੀ ਚਸ਼ਮਾ ਲਾਵਾਂ ਤਾਂ ਫਿਰ ਮੈਨੂੰ ਲੱਭਦਾ ਵਾ, ਨਹੀਂ ਤਾਂ ਮੈਨੂੰ ਇਸ ਵਕਤ ਵੀ ਮਤਲਬ ਧੁੰਦ ਪਈ ਦੀ ਸਾਰਾ ਇੱਦਾਂ ਹੀ ਲੱਭਦਾ ਅੱਗੇ ਵੀ, ਮਤਲਬ ਉਸ ਅੱਖ ਤੋਂ ਵੀ ਨਹੀਂ ਲੱਭਦਾ।
ਕੀ ਤੁਸੀਂ ਅਜੇ ਵੀ ਅਖਬਾਰ ਵੰਡਣ ਜਾਂਦੇ ਹੋ ਐਸ ਹਾਲਾਤ ਵਿੱਚ ਵੀ?
ਹਾਂਜੀ, ਮੈਂ ਅਪ੍ਰੈਲ ਪੂਰਾ ਇਸੇ ਹਾਲਾਤ ਵਿੱਚ ਹੀ ਕੱਢਿਆ ਵਾ, ਡਾਕਟਰਾਂ ਦੇ ਵੀ ਇਸੇ ਹਾਲਾਤਾਂ ਵਿੱਚ ਹੀ ਚੱਕਰ ਲਾਏ ਨੇ। ਹੁਣ ਮੈਂ ਫਸਟ ਮਈ ਤੋਂ ਮਤਲਬ ਪੇਪਰ ਜਿਹੜਾ ਵਾ ਉਹ ਬੰਦ ਕੀਤਾ, ਕਿਉਂਕਿ ਡਾਕਟਰਾਂ ਨੇ, ਇੱਕ ਦੋ ਡਾਕਟਰਾਂ ਨੇ ਇਹ ਵੀ ਕਿਹਾ ਵੀ ਜਾਂ ਤੂੰ ਅਖਬਾਰ ਵੰਡ ਲਾ ਅਤੇ ਜਾਂ ਆਪਣੀ ਅੱਖ ਦਾ ਇਲਾਜ ਕਰਾ ਲਾ। ਇਸ ਲਈ ਮੈਂ ਉਹ ਉਸ ਚੀਜ਼ ਨੂੰ ਮਤਲਬ ਨਾਲੇ ਕੁਛ ਮੈਨੂੰ ਇਹ ਆ ਵੀ ਮੈਂ ਲੇਟ ਹੋ ਜਾਂਦੀ ਹਾਂ, ਕਿਉਂਕਿ ਮੈਨੂੰ ਦਿਖਾਈ ਨਹੀਂ ਦਿੰਦਾ ਰਸਤਾ। ਉਹੋ ਹੀ ਰਸਤੇ ਨੇ, ਪਰ ਉੱਥੇ ਮੈਂ ਘੱਟੋ ਘੱਟ ਕਈ ਵਾਰੀ ਠੇਡੇ ਖਾਂਦੀ ਰਾਹ 'ਚ ਵੀ, ਕਿਉਂਕਿ ਰਸਤਾ ਕੋਈ ਨਾ ਕੋਈ ਚੀਜ਼ ਪਈ ਹੁੰਦੀ, ਮੈਨੂੰ ਠੇਡਾ ਲੱਗ ਜਾਂਦਾ ਜਾਂ ਮੈਂ ਡਿੱਗ ਜਾਂਦੀ ਹਾਂ। ਇਸ ਲਈ ਫਿਰ ਉਹ ਡਾਕਟਰਾਂ ਦਾ ਜਿੰਨਾ ਸੱਟ ਪੇਟ ਲਾਏਂਗੀ ਜਾਂ ਡਿੱਗੇਂਗੀ, ਝਟਕੇ ਵੱਜਣਗੇ ਅੱਖ ਨੂੰ, ਉਨੀ ਜ਼ਿਆਦਾ ਖਰਾਬ ਹੋਣੀ ਤੇਰੀ। ਇਸ ਲਈ ਮੈਂ ਪਹਿਲੀ ਮਈ ਤੋਂ ਅਖਬਾਰ ਦਾ ਕੰਮ ਛ ਫਿਲਹਾਲ ਛੱਡਿਆ ਦਾ ਵਾ। ਜਿੱਦਣ ਮੈਨੂੰ ਮਤਲਬ ਡਾਕਟਰਾਂ ਵੱਲੋਂ ਹੋ ਜਾਏਗਾ ਵੀ ਹਾਂ ਠੀਕ ਆ, ਅਤੇ ਉਸ ਦਿਨ ਤੋਂ ਮੈਂ ਆਪਣਾ ਕੰਮ ਸ਼ੁਰੂ ਕਰ ਲੈਣਾ। ਮੇਰਾ ਮਤਲਬ ਇਲਾਜ ਸ਼ੁਰੂ ਹੋ ਗਿਆ ਤਾਂ ਸਮਝੋ ਮੈਂ ਵੀ ਕੰਮ ਸ਼ੁਰੂ ਕਰ ਲੈਣਾ, ਉਹਨਾਂ ਕੋਲ ਇਜਾਜ਼ਤ ਲੈ ਕੇ, ਡਾਕਟਰ ਜੇ ਮੈਨੂੰ ਕਹਿੰਦੇ ਆ ਤਾਂ। ਹਾਂਜੀ।
ਸੋ ਤੁਸੀਂ ਸਾਰੀ ਇਸ ਭੈਣ ਦੀ ਦਾਸਤਾਨ ਸੁਣ ਚੁੱਕੇ ਹੋ। ਹਾਲਾਤ ਤੁਹਾਨੂੰ ਸਾਡਾ ਕੈਮਰਾ ਦਿਖਾਏਗਾ, ਇਹਨਾਂ ਦੇ ਘਰ ਦੇ ਹਾਲਾਤ ਨੇ, ਜੋ ਇੱਕ ਬਜ਼ੁਰਗ ਮਾਤਾ ਆ ਜੋ ਕਿ ਇਹਨਾਂ ਦੇ ਸਹਾਰੇ ਹੀ ਆ, ਔਰ ਘਰ ਘਰ ਦੇ ਹਾਲਾਤ ਜਿਹੜੇ ਨੇ ਉਹ ਵੀ ਤੁਸੀਂ ਕੈਮਰੇ ਤੇ ਦੇਖ ਸਕਦੇ ਹੋ ਕਿ ਇਸ ਭੈਣ ਦੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਇੱਕ ਬਜ਼ੁਰਗ ਮਾਤਾ ਦੀ, ਇੱਕ ਘਰ ਦੀ ਔਰ ਇੱਕ ਆਪਣੀ ਵੀ। ਸੋ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੁੱਧੀਜੀਵੀਆਂ ਔਰ ਸਮਾਜ ਸੇਵੀ ਸੰਸਥਾਵਾਂ ਨੂੰ ਇਹੀ ਅਪੀਲ ਕਰਾਂਗੇ ਕਿ ਇਸ ਭੈਣ ਦੀ ਅੱਗੇ ਆ ਕੇ ਵੱਧ ਤੋਂ ਵੱਧ ਮਦਦ ਕਰੋ। ਅਸੀਂ ਇਸ ਭੈਣ ਦਾ ਨੰਬਰ ਸਕਰੀਨ ਤੇ ਦੇਣ ਜਾ ਰਹੇ ਹਾਂ, ਤੁਸੀਂ ਸਿੱਧਾ ਇਸ ਭੈਣ ਨਾਲ ਕੰਟੈਕਟ ਕਰੋ। ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗੀ ਕਿ ਮੀਡੀਆ ਦੇ ਵਿੱਚ ਅਸੀਂ ਕਮੈਂਟ ਬੜੇ ਕਰਦੇ ਹਾਂ, ਦੇਖ ਕੇ ਕਿੰਤੂ ਪਰੰਤੂ ਬੜਾ ਕਰਦੇ ਹਾਂ, ਪਰ ਕਮੈਂਟ ਕਰਨ ਤੋਂ ਪਹਿਲਾਂ ਇਸ ਭੈਣ ਦੇ ਹਾਲਾਤ ਦੇਖ ਕੇ, ਇਸ ਭੈਣ ਦੀ ਸਾਰੀ ਮਜਬੂਰੀ ਸੁਣ ਕੇ, ਇਹਨੂੰ ਮਿਲ ਕੇ ਇੱਕ ਵਾਰ ਜ਼ਰੂਰ ਦੇਖਿਓ, ਕਿਉਂਕਿ ਕੋਈ ਵੀ ਸੌਖਾ ਕੈਮਰੇ ਦੇ ਸਾਹਮਣੇ ਆ ਕੇ ਮਦਦ ਦੀ ਗੁਹਾਰ ਨਹੀਂ ਲਗਾਉਂਦਾ। ਸੋ ਅਸੀਂ ਭੈਣ ਇਸ ਨੂੰ ਕਵਾਂਗੇ ਕਿ ਆਪਣਾ ਫੋਨ ਨੰਬਰ ਇੱਕ ਵਾਰ ਆਪਣੇ ਜ਼ਬਾਨੀ ਬੋਲ ਦੇਣ, ਤਾਂ ਜੋ ਸਾਰੀ ਹੀ ਸੰਗਤ ਨੂੰ ਪਤਾ ਲੱਗ ਸਕੇ, ਤਾਂ ਜੋ ਇਸ ਭੈਣ ਦੀ ਮਦਦ ਹੋ ਸਕੇ। ਇੱਕ ਵਾਰ ਆਪਣਾ ਨੰਬਰ ਬੋਲ ਦਿਓ ਜੀ।
ਬਾਹਠ ਅੱਠ ਸੈਂਤੀ ਚਾਲੀ ਚਾਰ ਅੱਸੀ।
ਆਪਣਾ ਨਾਮ ਵੀ ਬੋਲ ਦਿਓ ਜੀ।
ਮੇਰਾ ਨਾਮ ਮਨਜੀਤ ਕੌਰ ਆ ਅਤੇ ਮੇਰਾ ਫੋਨ ਨੰਬਰ ਆ ਬਾਹਠ ਅੱਠ ਸੈਂਤੀ ਚਾਲੀ ਚਾਰ ਅੱਸੀ।
ਸੋ ਤੁਸੀਂ ਦੇਖਿਆ ਕਿ ਇੱਕ ਮਜਬੂਰ ਭੈਣ ਜਿਹੜੀ ਕਿ ਅਖਬਾਰਾਂ ਡਿਸਟਰੀਬਿਊਟ ਕਰਕੇ ਆਪਣੀ ਮਾਂ ਦਾ ਤੇ ਆਪਣਾ ਗੁਜ਼ਾਰਾ ਕਰਦੀ ਸੀ, ਸੋ ਇੱਕ ਮੰਦਭਾਗੀ ਘਟਨਾ ਵਾਪਰੀ, ਉਸ ਭੈਣ ਦੀ ਅੱਖ ਦੀ ਰੋਸ਼ਨੀ ਚਲੀ ਗਈ ਆ। ਅੱਖਾਂ ਬਿਨਾਂ ਕੁਛ ਨਹੀਂ ਆ, ਅੰਧੇਰਾ ਆ। ਇੱਕ ਹਿਸਾਬ ਦਾ ਇਸ ਭੈਣ ਲਈ ਸੰਸਾਰ ਅੰਧੇਰਾ ਹੋ ਚੁੱਕਾ ਆ। ਸੋ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੁੱਧੀਜੀਵੀਆਂ, ਸਮਾਜ ਸੇਵੀ ਸੰਸਥਾਵਾਂ ਨੂੰ ਗੁਹਾਰ ਲਾਉਂਦੇ ਹਾਂ, ਅਪੀਲ ਕਰਦੇ ਹਾਂ ਕਿ ਇਸ ਭੈਣ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ ਔਰ ਤਾਂ ਜੋ ਇਹ ਭੈਣ ਜਿਹੜੀ ਆ ਆਪਣਾ ਫਿਰ ਉਸੇ ਤਰ੍ਹਾਂ ਕੰਮਕਾਰ ਕਰੇ, ਆਪਣੀ ਮਾਂ ਦਾ ਆਸਰਾ ਬਣੇ। ਚਿੜੀ ਚੁੰਝ ਪਰ ਲੈ ਗਈ, ਨਦੀ ਨਾ ਘਟਿਓ ਨੀਰ। ਸੋ ਇਸੇ ਦੇ ਤਹਿਤ ਹੀ ਆਪਾਂ ਆਪਣੇ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡਾ ਥੋੜ੍ਹਾ ਜਿਹਾ ਦਾਨ ਦੇਣ ਨਾਲ ਇਸ ਭੈਣ ਦੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਸਕਦੀ ਆ। ਸੋ ਅਸੀਂ ਚਾਹਾਂਗੇ ਕਿ ਇਸ ਭੈਣ ਦੀ ਮਦਦ ਜ਼ਰੂਰ ਕੀਤੀ ਜਾਏ। ਸੋ ਦੇਖਦੇ ਰਹੋ ਚੈਨਲ ਦਾ R N news.